ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। Surname Bajaj, father post office 'ਚ ਕੰਮ ਕਰਦੇ ਹੈ ਜੀ, ਮਦਰ ਹਾਊਸਵਾਈਫ ਹੈ। ਜਨਮ 28 ਅਕਤੂਬਰ 1994 ਦਾ ਹੈ, ਟਾਈਮ 6:15 PM। Study ਇਹਨਾਂ ਨੇ BA, MA sociology ਵਿੱਚ ਕੀਤੀ ਹੈ ਜੀ। ਕਾਸਟ ਅਰੋੜਾ ਸਿੱਖ ਨੇ। ਜੋਬ ਕਰਦੇ ਨੇ ਜੀ ਪੋਸਟਮੈਨ ਦੀ ਚੰਡੀਗੜ੍ਹ ਵਿੱਚ। ਸੈਲਰੀ ਇਹਨਾਂ ਦੀ ਹੈ 40,000। ਵਿਲੇਜ ਹੈ ਨਾ ਜੀ ਕੋਠਾ ਗੁਰੂ। ਸਿਸਟਰ ਦੋ ਨੇ, ਮੈਰਿਡ ਨੇ, ਇੱਕ ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਗੌਰਮੈਂਟ ਜੋਬ ਕਰਦੀ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਮੋਗਾ ਹੈ। ਪੜ੍ਹਾਈ computer system technician in Canada ਤੋਂ ਕੀਤੀ ਹੈ ਜੀ। ਭੈਣ ਕੈਨੇਡਾ PR ਹੈ। ਕੱਦ 6 ਫੁੱਟ 1 ਇੰਚ ਹੈ। ਜਨਮ 2001 ਦਾ। ਕੰਮ ਵਰਕ ਪਰਮਿਟ। ਜ਼ਮੀਨ 8 ਕਿੱਲੇ ਤੇ ਸ਼ਹਿਰੀ ਪ੍ਰਾਪਰਟੀ ਹੈ ਜੀ ਇਹਨਾਂ ਕੋਲ। ਵੈਸ਼ਨੋ ਪਰਿਵਾਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਕੈਨੇਡਾ, ਆਸਟ੍ਰੇਲੀਆ ਦੀ PR ਹੋਵੇ, ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਵੈਸ਼ਨੋ ਪਰਿਵਾਰ ਹੋਵੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਾਤ ਜੱਟ ਸਿੱਖ, ਗੋਤਰ ਮੁਹਾਰ, ਨਾਮ ਕੌਰ। ਡੇਟ ਆਫ ਬਰਥ ਹੈ ਜੀ 25 ਮਾਰਚ 1992 ਦਾ। ਕੱਦ 5 ਫੁੱਟ 4 ਇੰਚ ਹੈ। ਪੜ੍ਹਾਈ ਇਹਨਾਂ ਨੇ BSc computer science ਕੀਤੀ ਹੈ ਜੀ। ਪਿਤਾ ਜੀ PWD ਵਿੱਚ ਸਰਕਾਰੀ ਨੌਕਰੀ ਕਰਦੇ ਸਨ ਤੇ ਹੁਣ ਰਿਟਾਇਰ ਹਨ। ਮਾਤਾ ਜੀ ਹਾਊਸਵਾਈਫ ਨੇ। ਪਰਿਵਾਰ ਕੋਲ ਜ਼ਮੀਨ 5 ਕਿੱਲੇ ਹੈ। ਲੜਕੀ ਚਾਰ ਭੈਣਾਂ ਨੇ ਜੀ, ਦੋ ਭੈਣਾਂ ਸ਼ਾਦੀਸ਼ੁਦਾ ਹਨ, ਇੱਕ ਭਰਾ ਉਹ ਸ਼ਾਦੀਸ਼ੁਦਾ ਹੈ ਤੇ ਇਟਲੀ ਵਿੱਚ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ ਜੀ। ਮੁੰਡਾ ਇਹਨਾਂ ਨੂੰ ਵੈਸ਼ਨੋ ਚਾਹੀਦਾ ਹੈ ਜੀ ਤੇ NRI ਹੋਵੇ ਇਟਲੀ ਦਾ, ਏਰੀਆ ਤਰਨਤਾਰਨ ਜਾਂ ਅੰਮ੍ਰਿਤਸਰ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਮੋਹਾਲੀ ਤੋਂ ਹੈ ਜੀ ਏਰੀਆ ਇਹਨਾਂ ਦਾ। ਕਾਸਟ ਜੱਟ ਸਿੱਖ ਹੈ। ਜਨਮ 1998 ਦਾ ਹੈ। ਕੱਦ ਇਹਨਾਂ ਦਾ 6 ਫੀਟ ਹੈ। ਪੜ੍ਹਾਈ ਬੈਚਲਰ ਆਫ ਨਰਸਿੰਗ ਕੀਤੀ ਹੈ ਜੀ। ਵਰਕਿੰਗ ਐਜ਼ ਏ ਨਰਸ the job ਕਰ ਰਹੇ ਹਨ। ਆਸਟ੍ਰੇਲੀਅਨ ਸਿਟੀਜ਼ਨ ਹਨ। ਇਹ ਆਸਟ੍ਰੇਲੀਅਨ ਕੁੜੀ ਨੂੰ ਤਰਜੀਹ ਦਿੰਦੇ ਹਨ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਗੋਤ ਨੂਰੀ, Advocate, Punjab and Haryana High Court, qualification LLB and graduation from PU। Date of birth ਹੈ ਜੀ 15/1/1998 ਦਾ। ਕੱਦ 5 ਫੁੱਟ 8 ਇੰਚ ਹੈ। ਫਾਦਰ ਬਿਜ਼ਨਸਮੈਨ ਨੇ, ਮਦਰ ਸਟਾਫ ਨਰਸ ਹੈ, ਸਿਸਟਰ ਨਰਸਿੰਗ ਟਿਊਟਰ ਹੈ ਜੀ। ਚੰਡੀਗੜ੍ਹ ਏਰੀਆ ਇਹਨਾਂ ਦਾ। ਕਾਸਟ ਕਸ਼ਯਪ ਰਾਜਪੂਤ। ਇਹਨਾਂ ਨੂੰ ਜੋਬ ਵਾਲੀ ਲੜਕੀ ਚਾਹੀਦੀ ਹੈ ਜੀ, ਨੀਅਰ ਅਬਾਊਟ 40 ਤੋਂ 50 ਕਿਲੋਮੀਟਰ ਦਾ ਵਿੱਚ ਹੋਵੇ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਸਚਦੇਵਾ, ਬਰਥ ਟਾਈਮ ਹੈ ਜੀ 9 AM, area Delhi ਹੈ। ਕੱਦ 5 ਫੁੱਟ 10 ਇੰਚ ਹੈ, ਕਾਸਟ ਸਿੱਖ ਅਰੋੜਾ ਹੈ। ਬੀਕਾਮ ਕੀਤੀ ਜੀ ਇਹਨਾਂ ਨੇ। Work construction work and tyre business ਹੈ ਜੀ ਇਹਨਾਂ ਦਾ। ਮੰਥਲੀ ਇਨਕਮ 5 ਲੱਖ ਰੁਪਏ ਹੈ ਜੀ ਇਹਨਾਂ ਦਾ। ਆਪਣਾ ਘਰ ਹੈ ਜੀ ਇਹਨਾਂ ਦਾ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ understanding and supportive, good looks ਹੋਵੇ। ਫਾਦਰ ਟਾਇਰ ਬਿਜ਼ਨਸ ਹੈ ਜੀ। ਇਹਨਾਂ ਦੀਆਂ ਦੋ ਭੈਣਾਂ ਨੇ ਜੀ, ਮੈਰਿਡ ਨੇ ਉਹ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਕੁਆਰੀ ਹੈ, ਏਰੀਆ ਲੁਧਿਆਣਾ। ਜਨਮ 15/11/92 ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਐਮਐਸਸੀ ਇਨ ਫਿਜ਼ਿਕਸ ਵਿੱਚ ਕੀਤੀ ਹੈ ਜੀ, ਸਪੈਸ਼ਲਾਈਜੇਸ਼ਨ ਇਨ ਇਲੈਕਟ੍ਰੋਨਿਕਸ। ਇੱਕ ਭਰਾ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਕੁਆਰਾ ਹੈ, ਰਵਿਦਾਸੀਆ ਸਿੱਖ ਕਾਸਟ ਹੈ ਇਹਨਾਂ ਦੀ। ਕੱਦ 5 ਫੁੱਟ 5 ਇੰਚ ਹੈ। ਬੈਂਕ ਵਿੱਚ ਨੌਕਰੀ ਹੈ ਜੀ ਇਹਨਾਂ ਦੀ ਕੈਨੇਡਾ ਵਿੱਚ, ਕੰਮ ਘਰ ਤੋਂ ਆਨਲਾਈਨ ਕਰਦੇ ਨੇ। 50,000 ਡਾਲਰ ਤੋਂ 60,000 ਡਾਲਰ ਸਾਲਾਨਾ ਹੈ ਜੀ ਇਹਨਾਂ ਦੀ। ਲੜਕਾ ਕੈਨੇਡਾ ਦਾ ਇਹਨਾਂ ਨੂੰ ਸਿਟੀਜ਼ਨ ਜਾਂ ਪੀਆਰ ਚਾਹੀਦਾ ਹੈ ਜੀ, ਚਾਹੇ ਵਰਕ ਪਰਮਿਟ ਤੇ ਵੀ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲੜਕਾ ਵੀ ਸੰਪਰਕ ਕਰ ਸਕਦਾ ਹੈ ਜੀ। ਸਿਰਫ ਰਵਿਦਾਸੀਏ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਐਨਆਰਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 25/9/1995, ਕੱਦ 5 ਫੁੱਟ 8 ਇੰਚ ਹੈ, ਕਾਸਟ ਮਜ਼੍ਹਬੀ ਵਾਲਮੀਕੀ ਹੈ, ਏਰੀਆ ਨਕੋਦਰ ਹੈ। ਪੜ੍ਹਾਈ ਕੰਪਿਊਟਰ ਪ੍ਰੋਗਰਾਮਿੰਗ, ਕੰਮ ਕਰਦੇ ਨੇ ਜੀ IT network admin. ਕੁੜੀ ਕੈਨੇਡਾ ਪੀਆਰ ਹੈ। ਪੇਰੈਂਟਸ ਗ੍ਰੀਸ ਦੇ ਸਿਟੀਜ਼ਨ ਨੇ, ਇੱਕ ਭਰਾ ਯੂਐਸਏ ਹੈ। ਇਹਨਾਂ ਨੂੰ ਮੁੰਡਾ ਚਾਹੀਦਾ ਹੈ ਜੀ ਵੈਲ ਐਜੂਕੇਟਿਡ ਹੋਵੇ, ਕੱਦ 5 ਫੁੱਟ 10 ਇੰਚ ਤੋਂ ਘੱਟ ਨਾ ਹੋਵੇ, ਕਾਸਟ ਐਸਸੀ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੁਮਾਰ, ਕੱਲਾ ਕੱਲਾ ਮੁੰਡਾ ਹੈ ਜੀ। ਜਨਮ 18 ਸਤੰਬਰ 1988, ਟਾਈਮ ਹੈਗਾ ਜੀ 8:45 AM, area Haryana. ਕੱਦ 5 ਫੁੱਟ 8 ਇੰਚ ਹੈ ਜੀ, ਅਨਮੈਰਿਡ ਨੇ, ਵੈਜੀਟੇਰੀਅਨ ਹੈ ਜੀ। ਇਹਨਾਂ ਦਾ ਆਪਣਾ ਵੈਲ ਬਿਜ਼ਨਸ ਹੈ ਜੀ, ਆਪਣਾ ਘਰ ਹੈ। ਇਹਨਾਂ ਨੂੰ ਚਾਹੀਦੀ ਹੈ ਜੀ ਸਿੰਪਲੀ ਹੋਮਲੀ ਗਰਲ ਚਾਹੀਦੀ ਹੈ ਜੀ, ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਧਾਲੀਵਾਲ, ਕੱਦ 5 ਫੁੱਟ 10 ਇੰਚ ਹੈ, ਜਨਮ 28/5/96 ਦਾ ਹੈ। ਯੋਗਤਾ ਹੈ ਜੀ ਐਮਏ ਬੀਐਡ ਕੀਤੀ ਹੈ ਜੀ, ਪੀਐਸਟੀਈਟੀ, ਸੀਟੀਈਟੀ। 4 ਏਕੜ ਜ਼ਮੀਨ ਹੈ ਜੀ ਇਹਨਾਂ ਕੋਲ। 10 ਸਾਲ ਦਾ ਯੂਐਸਏ ਵਿਜ਼ਿਟਰ ਵੀਜ਼ਾ ਲੱਗਿਆ ਹੋਇਆ ਜੀ ਇਹਨਾਂ ਦਾ। ਛੋਟਾ ਸਕਾ ਭਰਾ ਯੂਐਸਏ ਵਰਕ ਪਰਮਿਟ ਤੇ ਗਿਆ ਹੈ ਜੀ, ਉਹਨਾਂ ਨੂੰ ਭੂਆ ਨੇ ਗੋਦ ਲਿਆ ਹੈ। ਸਟੱਡੀ ਕੈਨੇਡਾ ਤੋਂ ਕੀਤੀ ਜੀ ਇਹਨਾਂ ਨੇ। ਪੱਗ ਬੰਨ੍ਹਦੇ ਹਨ, ਸ਼ਾਕਾਹਾਰੀ ਲੜਕਾ ਹੈ ਜੀ। ਇਹਨਾਂ ਨੂੰ ਯੂਐਸਏ ਗ੍ਰੀਨ ਕਾਰਡ ਹੋਲਡਰ ਜਾਂ ਕੈਨੇਡਾ ਪੀਆਰ ਸਿਟੀਜ਼ਨ ਜਾਂ ਵਰਕ ਪਰਮਿਟ ਲੜਕੀ ਚਾਹੀਦੀ ਹੈ ਜੀ। ਉਹਦਾ ਕੱਦ 5 ਫੁੱਟ 4 ਇੰਚ ਤੋਂ ਜ਼ਿਆਦਾ ਹੋਵੇ। ਏਰੀਆ ਇਹਨਾਂ ਦਾ ਹੈ ਜੀ ਨਿਹਾਲ ਸਿੰਘ ਵਾਲਾ, ਵਰਕ ਪਰਮਿਟ ਤੇ ਹੈ ਜੀ ਬੇਟਾ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1994 ਦਾ, ਪੜ੍ਹਾਈ BSc nursing ਕੀਤੀ ਜੀ ਇੰਡੀਆ ਤੋਂ, Diploma social service worker in Canada Toronto ਤੋਂ ਕੀਤਾ ਹੈ ਜੀ। ਇਹਨਾਂ ਦਾ ਇੱਕ ਭਰਾ ਕੈਨੇਡਾ PR ਹੈ, ਦੂਜਾ ਭਰਾ ਤੇ ਮਾਤਾ ਪਿਤਾ ਇੰਡੀਆ ਹਨ। ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਕੈਨੇਡਾ PR ਲੜਕੇ ਦੀ ਲੋੜ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ PR, ਜਨਮ 1992 ਦਾ ਹੈ ਜੀ, ਕੱਦ 5 ਫੁੱਟ 3 ਇੰਚ ਹੈ, ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ ਜੀ ਨਾਨ ਮੈਡੀਕਲ ਵਿੱਚ, ਲਾਅ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ, ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ, ਲੜਕੇ ਦੀ ਉਮਰ 27 ਤੋਂ 32 ਸਾਲ ਤੱਕ ਹੋਵੇ, ਲੜਕਾ ਸੋਹਣਾ ਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, USA ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।